ਬੀਤ ਗਿਆ ਸਾਡਾ ਇੱਕ ਹੋਰ ਸਾਲ ਵੇ, ਤੇਰੇ ਨਾਲ ਨਾਲ ਵੇ, ਨਾ ਛੱਡੂ ਸਾਥ ਤੇਰਾ।
ਨਾ ਛੱਡੂ ਸਾਥ ਤੇਰਾ ਚਾਹੇ ਜੋ ਵੀ ਹਾਲ ਏ, ਤੇਰੇ ਨਾਲ ਨਾਲ ਮੈਂ।
ਕੰਟੈਂਟ ਇੰਨਾ ਸੋਹਣਾ ਸੋਚਦੇ ਕਿਵੇਂ ਹੋ?
ਸੋਚਣ ਦੀ ਲੋੜ ਹੀ ਨਹੀਂ ਪੈਂਦੀ। ਕਈ ਵੇਲੇ ਕੀ ਹੁੰਦਾ, ਆਸੇ-ਪਾਸੇ ਕੁਛ ਇਦਾਂ ਦੀਆਂ ਮੂਮੈਂਟਸ ਹੁੰਦੀਆਂ ਆ।
ਚੰਨ ਇੱਕ ਸਿੰਗਰ ਵੀ ਹੈ, ਇੱਕ ਮੇਕਅਪ ਆਰਟਿਸਟ ਵੀ ਹੈ, ਤੇ ਮੈਂ ਚਾਹੂੰਗੀ ਇੱਕ ਗਾਣੇ ਦੀ ਲਾਈਨ ਹੋ ਜਾਵੇ।
ਮੋਤੀ ਪੁੰਨ ਕੀਤੇ ਹੋਣੇ ਪਿਛਲੇ ਜਨਮ ਮੈਂ, ਬਹੁਤੇ ਚੰਗੇ ਕੀਤੇ ਹੋਣੇ ਜਾਂ ਕੋਈ ਕਰਮ ਮੈਂ, ਜਿੱਥੇ ਤੇਰੇ ਜਿਹਾ ਸਾਥੀ ਮਿਲਿਆ, ਜੋ ਗੱਲ ਕਰੇ ਬਸ ਕਰੇ ਮੇਰੇ ਪੱਖ ਦੀ, ਨਾ ਇੰਨਾ ਮੇਰੀ ਮਾਂ ਰੱਖਦੀ ਜਿੰਨਾ ਸੱਸ ਆ ਪਿਆਰ ਮੈਨੂੰ ਰੱਖਦੀ, ਨਾ ਇੰਨਾ ਮੇਰੀ ਮਾਂ ਕਰਦੀ ਜਿੰਨਾ ਸੱਸ ਆ ਪਿਆਰ ਮੈਨੂੰ ਕਰਦੀ। ਜਿਹੜਾ ਹਸਬੈਂਡ ਹੁੰਦਾ ਉਹਦੇ ਤੋਂ ਸਾਰਿਆਂ ਦੇ ਮੁਕਾਬਲੇ ਜ਼ਿਆਦਾ ਐਕਸਪੈਕਟ ਕਰਦੀ ਹੈ, ਤਾਂ ਅਗਰ ਹਸਬੈਂਡ ਸਾਥ ਦੇਣ ਤਾਂ ਮੈਨੂੰ ਲੱਗਦਾ ਕੁੜੀਆਂ ਬਹੁਤ ਉਚਾਈ ਤੱਕ ਜਾ ਸਕਦੀਆਂ ਨੇ। ਮੈਂ ਖੁਦ ਗਈ ਹਾਂ, ਮੈਂ ਖੁਦ ਗਈ ਹਾਂ।
ਜੀ। ਸਾਡੇ ਨਾਲ ਮੌਜੂਦ ਨੇ ਪੰਜਾਬ ਦੀ ਬਹੁਤ ਮਸ਼ਹੂਰ ਜੋੜੀ ਚੰਨ ਤੇ ਮਨ। ਚੰਨ, ਤੁਹਾਡੀ ਵੀਡੀਓਜ਼ ਇੰਨੀਆਂ ਪਸੰਦ ਆਉਂਦੀਆਂ, ਮੈਂ ਤਾਂ ਖੁਦ ਤੁਹਾਡੀ ਬਹੁਤ ਵੱਡੀ ਫੈਨ ਆ, ਤੇ ਮੈਂ ਕਹਿੰਦੀ ਆ ਕੰਟੈਂਟ ਇੰਨਾ ਸੋਹਣਾ ਸੋਚਦੇ ਕਿਵੇਂ ਹੋ?
ਸੋਚਣ ਦੀ ਲੋੜ ਹੀ ਨਹੀਂ ਪੈਂਦੀ। ਕਈ ਵੇਲੇ ਕੀ ਹੁੰਦਾ, ਆਸੇ-ਪਾਸੇ ਕੁਛ ਇਦਾਂ ਦੀਆਂ ਮੂਮੈਂਟਸ ਹੁੰਦੀਆਂ ਆ ਜਿਹਨੂੰ ਵੇਖ ਲਈਦਾ।
ਚੰਨ ਇੱਕ ਸਿੰਗਰ ਵੀ ਹੈ, ਇੱਕ ਮੇਕਅਪ ਆਰਟਿਸਟ ਵੀ ਹੈ, ਹਰ ਇੱਕ ਚੀਜ਼ ਨੂੰ ਇੰਨੇ ਸੋਹਣੇ ਤਰੀਕੇ ਨਾਲ ਨਿਭਾਉਣਾ ਇੱਕ ਵੂਮਨ ਦੇ ਵਿੱਚ ਹੀ ਹੋ ਸਕਦਾ, ਤੇ ਮੈਂ ਚਾਹੂੰਗੀ ਇੱਕ ਗਾਣੇ ਦੀ ਲਾਈਨ ਹੋ ਜਾਵੇ ਜੇ ਪੋਸੀਬਲ ਹੈਗਾ ਇਹ।
ਬੀਤ ਗਿਆ ਸਾਡਾ ਇੱਕ ਹੋਰ ਸਾਲ ਵੇ, ਤੇਰੇ ਨਾਲ ਨਾਲ ਵੇ, ਨਾ ਛੱਡੂ ਸਾਥ ਤੇਰਾ।
ਨਾ ਛੱਡੂ ਸਾਥ ਤੇਰਾ ਚਾਹੇ ਜੋ ਵੀ ਹਾਲ ਏ, ਤੇਰੇ ਨਾਲ ਨਾਲ ਮੈਂ।
ਮਜ਼ਾ ਆ ਗਿਆ ਮਿਲ ਕੇ। ਤੇ ਚੰਨ, ਹੁਣ ਅੱਗੇ ਫਿਊਚਰ ਪਲਾਨਸ ਕੀ ਨੇ? ਮੇਕਅਪ ਦੇ ਵਿੱਚ ਤੁਸੀਂ ਅੱਗੇ ਗਰੋ ਕਰਨਾ ਚਾਹੁੰਦੇ ਹੋ ਕਿ ਸਿੰਗਿੰਗ ਨੂੰ ਵੀ ਅੱਗੇ ਆਪਣਾ ਰੱਖਣਾ ਚਾਹੁੰਦੇ ਹੋ?
ਮੈਨੂੰ ਲੱਗਦਾ ਜਿਵੇਂ ਕਿ ਤੁਸੀਂ ਬੋਲਿਆ ਕਿ ਇੱਕ ਜਿਹੜੀ ਵਿਮਨ ਹੁੰਦੀ ਹੈ ਉਹ ਮਲਟੀ ਟਾਸਕ ਕਰ ਸਕਦੀ ਹੈ, ਤਾਂ ਓਬਵੀਅਸ ਜਿਹੀ ਗੱਲ ਹੈ ਮੇਕਅਪ ਵੀ ਆਏਗਾ, ਗਾਣੇ ਵੀ ਆ ਰਹੇ ਨੇ, ਵੈਬ ਸੀਰੀਜ਼ ਵੀ ਆਉਣਗੀਆਂ, ਸ਼ਾਰਟ ਮੂਵੀਜ਼ ਵੀ ਆਉਣਗੀਆਂ ਤੇ ਪਿਆਰੀਆਂ ਪਿਆਰੀਆਂ ਰੀਲਸ ਵੀ ਦੇਖਣ ਨੂੰ ਮਿਲਣਗੀਆਂ। ਔਰ ਇਹ ਮੈਂ ਸਭ ਕੁਝ ਕਰ ਪਾ ਰਹੀ ਹਾਂ ਤੁਹਾਡੇ ਸਭ ਦੇ ਸਾਥ ਨਾਲ ਔਰ ਇਹਨਾਂ ਦੇ ਸਾਥ ਨਾਲ।
ਤੇ ਹਾਂਜੀ, ਬਿਲਕੁਲ, ਬਹੁਤ ਸਪੋਰਟ ਕਰਦੇ।
ਇਹਨਾਂ ਤੋਂ ਬਿਨਾਂ ਇਹਨਾਂ ਤੋਂ ਬਿਨਾਂ ਕੁਝ ਨਹੀਂ।
ਇੱਦਾਂ ਲੱਗਦਾ ਨਹੀਂ ਕਿ ਜਿੱਦਾਂ ਹੁਣ ਤੁਹਾਨੂੰ ਤੁਹਾਡੇ ਹਸਬੈਂਡ ਸਪੋਰਟ ਕਰਦੇ, ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਕਿ ਪਹਿਲਾਂ ਕੀ ਸੁਪਨਾ ਸ਼ੁਰੂ ਕੀਤਾ, ਸ਼ੁਰੂਆਤੀ ਦੌਰ ਦੇ ਵਿੱਚ ਰਿਕਾਰਡਿੰਗ ਕਰਨੀਆਂ ਸ਼ੁਰੂ ਕੀਤੀਆਂ, ਮੈਂ ਸਾਰੀ ਜਰਨੀ ਦੇਖੀ, ਮੈਂ ਜਾਣਦੀ ਹਾਂ। ਉਸ ਤੋਂ ਬਾਅਦ ਤੁਸੀਂ ਮੇਕਅਪ ਆਰਟਿਸਟ ਦੇ ਰੋਲ ਦੇ ਵਿੱਚ ਆ ਗਏ ਤੇ ਇੱਕ ਸਪੋਰਟ ਹਸਬੈਂਡ ਦੀ ਹੋ ਗਈ। ਬਹੁਤ ਸਾਰੀ ਕੁੜੀਆਂ ਜਿਹੜੀਆਂ ਐਕਸਪੈਕਟ ਕਰਦੀਆਂ ਆਪਣੇ ਹਸਬੈਂਡ ਤੋਂ, ਉਹਨਾਂ ਵਾਸਤੇ ਕੀ ਮੈਸੇਜ ਹੈ?
ਆ ਮੈਨੂੰ ਲੱਗਦਾ ਕਿ ਹਰ ਇੱਕ ਲੜਕੀ ਹਰ ਇੱਕ ਰਿਲੇਸ਼ਨ ਤੋਂ ਐਕਸਪੈਕਟ ਕਰਦੀ ਹੈ, ਭਰਾ ਤੋਂ ਵੀ ਕੁਝ ਐਕਸਪੈਕਟ ਕਰਦੀ ਹੈ, ਸੱਸ ਤੋਂ, ਸਹੁਰੇ ਤੋਂ ਨਾ, ਪਰ ਜਿਹੜਾ ਹਸਬੈਂਡ ਹੁੰਦਾ ਉਹਦੇ ਤੋਂ ਸਾਰਿਆਂ ਦੇ ਮੁਕਾਬਲੇ ਜ਼ਿਆਦਾ ਐਕਸਪੈਕਟ ਕਰਦੀ ਹੈ। ਤਾਂ ਅਗਰ ਹਸਬੈਂਡ ਸਾਥ ਦੇਣ ਤਾਂ ਮੈਨੂੰ ਲੱਗਦਾ ਕੁੜੀਆਂ ਬਹੁਤ ਉਚਾਈ ਤੱਕ ਜਾ ਸਕਦੀਆਂ ਨੇ। ਮੈਂ ਖੁਦ ਗਈ ਹਾਂ, ਮੈਂ ਖੁਦ ਗਈ ਹਾਂ, ਤਾਂ ਮੈਨੂੰ ਯਕੀਨ ਹੈ ਕਿ ਅਗਰ ਹਸਬੈਂਡ ਸਾਥ ਦੇਣਗੇ ਸਾਰੀਆਂ ਕੁੜੀਆਂ ਦੇ ਤਾਂ ਕੁੜੀਆਂ ਨੂੰ ਉੱਡਣ ਤੋਂ ਕੋਈ ਨਹੀਂ ਰੋਕ ਸਕਦਾ।
ਜੀ।
ਤਾਂ ਮੈਨੂੰ ਬਹੁਤ ਖੁਸ਼ੀ ਹੈ, ਮੈਂ ਬਹੁਤ ਲੱਕੀ ਫੀਲ ਕਰਦੀ ਹਾਂ ਕਿ ਮੇਰੇ ਕੋਲ ਲਾਡੀ ਨੇ, ਮਨਦੀਪ ਨੇ, ਪਹਿਲੀ ਵਾਰੀ ਮਨਦੀਪ ਕਿਹਾ ਮੈਂ, ਲਾਡੀ ਨੇ। ਤੇ ਔਰ ਸਭ ਨੂੰ ਲੱਗਦਾ ਇਹਨਾਂ ਦਾ ਨਾਮ ਲਾਡੀ ਹੈ, ਬਟ ਮੈਂ ਪਿਆਰ ਨਾਲ ਲਾਡੀ ਕਹਿੰਦੀ, ਐਕਚੁਅਲੀ ਇਹਨਾਂ ਦਾ ਨਾਮ ਮਨਦੀਪ ਸਿੰਘ ਹੈ।
ਸੋਹਣਾ ਲੱਗਦਾ ਲਾਡੀ ਕਿਹਾ, ਸੋਹਣਾ ਲੱਗਦਾ। ਜੀ ਜੀ ਜੀ।
ਹਾਂਜੀ,
ਤਾਂ ਮੈਂ ਗੱਲਾਂ ਤਾਂ ਬਹੁਤ ਕਰ ਲਈਆਂ, ਹੁਣ ਜਿਹੜਾ ਤੁਹਾਡਾ ਨੂੰਹ ਸੱਸ ਵਾਲਾ ਗਾਣਾ ਹੈ ਨਾ, ਉਹ ਸਾਰੇ ਟੈਗ ਕਰ ਕਰਕੇ ਪਾ ਦਿੰਦੇ, ਉਹਨਾਂ ਨੂੰ ਲੱਗਦਾ ਹੁਣ ਕੋਈ ਫੋਟੋ ਲਾਓਗੇ ਤੇ ਗਾਣਾ ਲੱਭ ਗਿਆ।
ਹਾਂ, ਮੈਂ ਨਵਾਂ ਵਾਲਾ ਸੁਣਾ ਦਿੰਨੀ ਆ।
ਸੁਣਾ ਦੋਗੇ ਇੱਕ ਲਾਈਨ ਉਹਦੀ? ਜੀ ਬਿਲਕੁਲ ਬਿਲਕੁਲ ਬਿਲਕੁਲ।
ਮੋਤੀ ਪੁੰਨ ਕੀਤੇ ਹੋਣੇ ਪਿਛਲੇ ਜਨਮ ਮੈਂ, ਬਹੁਤੇ ਚੰਗੇ ਕੀਤੇ ਹੋਣੇ ਜਾਂ ਕੋਈ ਕਰਮ ਮੈਂ, ਜਿੱਥੇ ਤੇਰੇ ਜਿਹਾ ਸਾਥੀ ਮਿਲਿਆ, ਜੋ ਗੱਲ ਕਰੇ ਬਸ ਕਰੇ ਮੇਰੇ ਪੱਖ ਦੀ, ਨਾ ਇੰਨਾ ਮੇਰੀ ਮਾਂ ਰੱਖਦੀ ਜਿੰਨਾ ਸੱਸ ਆ ਪਿਆਰ ਮੈਨੂੰ ਰੱਖਦੀ, ਨਾ ਇੰਨਾ ਮੇਰੀ ਮਾਂ ਕਰਦੀ, ਜਿੰਨਾ ਸੱਸ ਆ ਪਿਆਰ ਮੈਨੂੰ ਕਰਦੀ।
ਅਰੇ ਵਾਹ, thank you so much, thank you so much. ਬਹੁਤ ਵਧੀਆ ਲੱਗਿਆ ਜੀ ਮਿਲ ਕੇ, thank you so much.